ਦੀਪ ਸਿੰਘ ਜੀ, ਕਿਵੇਂ ਵੇਖਦੇ ਹੋ? ਹਰ ਇੱਕ ਪਾਸੇ ਪ੍ਰੋਟੈਸਟ ਆ, ਜੇ ਤੁਸੀਂ ਨੌਕਰੀ ਲੈਣੀ ਉਹਦੇ ਵਾਸਤੇ ਪ੍ਰੋਟੈਸਟ ਆ, ਨੌਜਵਾਨਾਂ ਨੇ ਪੜ੍ਹਾਈ ਕਰਨੀ ਉਹਦੇ ਵਾਸਤੇ ਪ੍ਰੋਟੈਸਟ ਕਰਨਾ ਪਿਆ।
ਸਾਡੇ ਨੌਜਵਾਨ ਪੜ੍ਹ ਪੜ੍ਹ ਕੇ ਬੇਰੁਜ਼ਗਾਰ ਹੋਏ ਹੋ ਆ। ਇਸ ਵੇਲੇ ਸਾਡੇ ਨੌਜਵਾਨਾਂ ਦੇ ਕੋਲ ਡਿਗਰੀਆਂ ਹੈਗੀਆਂ, ਲੇਕਿਨ ਰੁਜ਼ਗਾਰ ਨਹੀਂ ਹੈਗਾ। ਤੇ ਅੱਜ ਸਾਡੀ ਯੂਨੀਵਰਸਿਟੀ ਦੇ ਵਿੱਚ, ਜਿੱਥੇ ਅਸੀਂ ਮਾਣ ਦੇ ਨਾਲ ਆਣ ਕੇ ਚੰਡੀਗੜ੍ਹ ਦੇ ਵਿੱਚ ਕਹਿੰਦੇ ਸੀ ਸਾਡੀ ਪੰਜਾਬ ਦੀ ਯੂਨੀਵਰਸਿਟੀ ਆ, ਤੇ ਅੱਜ ਦੇਖੋ ਸਾਡੀ ਪੰਜਾਬ ਦੀ ਯੂਨੀਵਰਸਿਟੀ ਸਾਤੋਂ ਖੋਹਣ ਦੀਆਂ ਤਿਆਰੀਆਂ ਕਰ ਰਹੇ ਆ। ਨੌਜਵਾਨ ਜਿਹੜੇ ਆ ਇੰਨਾ ਠਾਠਾਂ ਦੇ ਨਾਲ ਆਉਣ ਡਏ, ਉਹਨਾਂ ਨੂੰ ਪਤਾ ਕਿ ਜੇ ਅੱਜ ਯੂਨੀਵਰਸਿਟੀ ਦੇ ਵਿੱਚ ਅਸੀਂ ਇਕੱਠੇ ਨਾ ਹੋਏ ਤੇ ਸਰਕਾਰ ਅੱਜ ਸਾਡੀ ਯੂਨੀਵਰਸਿਟੀ ਨੂੰ ਪਈ ਆ, ਕੱਲ੍ਹ ਨੂੰ ਕਿਸੇ ਹੋਰ ਪਾਸੇ ਵੀ ਜਾਊਗੀ। ਇਹ ਤੋਂ ਪਹਿਲਾਂ ਸਾਰੇ ਨੌਜਵਾਨ ਇਕੱਠੇ ਹੋ ਗਏ ਆ, ਕਿਸਾਨ ਜਥੇਬੰਦੀਆਂ ਇਕੱਠੀਆਂ ਹੋਣ ਡਈਆਂ ਆ। ਕਿਸੇ ਵੀ ਕੀਮਤ ਦੇ ਵਿੱਚ ਇਹ ਜਿਹੜੀਆਂ ਸਰਕਾਰਾਂ, ਅਸੀਂ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਣਾ।
ਪੰਜਾਬ ਯੂਨੀਵਰਸਿਟੀ ਦਾ ਮਸਲਾ ਭਖਦਾ ਨਜ਼ਰ ਆ ਰਿਹਾ ਵਾ ਇਸ ਟਾਈਮ ਦੇ ਉੱਤੇ। ਜੋ ਨੋਟੀਫਿਕੇਸ਼ਨ ਸੀ, ਨੋਟੀਫਿਕੇਸ਼ਨ ਤੋਂ ਬਾਅਦ ਚ ਨੋਟੀਫਿਕੇਸ਼ਨ ਜਿਹੜੇ ਆਏ ਉਹ ਰੱਦ ਵੀ ਹੋਏ, ਪਰ ਜੋ ਨੌਜਵਾਨਾਂ ਦੀ ਖਾਸ ਕਰਕੇ ਹੁਣ ਮੰਗ ਆ ਕਿ ਹੁਣ ਨੋਟੀਫਿਕੇਸ਼ਨ ਨੋਟੀਫਿਕੇਸ਼ਨ ਨਹੀਂ ਖੇਡਣਾ, ਹੁਣ ਸੈਨੇਟ ਚੋਣਾਂ ਕਰਾਈਆਂ ਜਾਣ, ਸੈਨੇਟ ਚੋਣਾਂ ਦਾ ਐਲਾਨ ਹੋਵੇ, ਉਹ ਤੋਂ ਬਾਅਦ ਦੇ ਵਿੱਚ ਅਗਲੀ ਗੱਲ ਹੋਊਗੀ ਜੇ ਪ੍ਰਸ਼ਾਸਨ ਦੇ ਨਾਲ ਤੇ ਜਾਂ ਯੂਨੀਵਰਸਿਟੀ ਦੇ ਅਧਿਕਾਰੀਆਂ ਦੇ ਨਾਲ। ਇੱਕ ਪਾਸੇ ਦੇ ਅੰਦਰ ਪ੍ਰਦਰਸ਼ਨ ਹੋ ਰਹੇ ਆ ਤੇ ਇੱਕ ਪਾਸੇ ਬਾਹਰਲੇ ਪਾਸੇ ਦੀ ਇੱਕ ਤਸਵੀਰ ਦਿਖਾਲਦੇ ਹਾਂ ਤੁਹਾਨੂੰ। ਪੰਜਾਬ ਯੂਨੀਵਰਸਿਟੀ ਦੇ ਸਾਹਮਣੇ ਜਿਹੜਾ ਪ੍ਰਦਰਸ਼ਨ ਹੋ ਰਿਹਾ, ਉਹਦੀਆਂ ਤਸਵੀਰਾਂ ਵਾ। ਸਾਡੇ ਨਾਲ ਗੁਰਦੀਪ ਸਿੰਘ ਜੀ, ਜਿਹੜੇ ਕਿਸਾਨ ਆਗੂ ਵੀ ਆ ਤੇ ਪੰਥਕ ਸਫਾਂ ਦੇ ਵਿੱਚ ਵੀ ਇੱਕ ਪਿਆਰ ਰੱਖਣ ਵਾਲੇ ਵੀਰ ਆ, ਨਾਲ ਜੁੜੇ ਹੋਏ ਆ। ਗੁਰਫਤਿਹ ਸਾਂਝ ਕਰਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੀਪ ਸਿੰਘ ਜੀ, ਕਿਵੇਂ ਵੇਖਦੇ ਹੋ? ਹਰ ਇੱਕ ਪਾਸੇ ਪ੍ਰੋਟੈਸਟ ਆ, ਜੇ ਤੁਸੀਂ ਨੌਕਰੀ ਲੈਣੀ ਉਹਦੇ ਵਾਸਤੇ ਪ੍ਰੋਟੈਸਟ ਆ, ਨੌਜਵਾਨਾਂ ਨੇ ਪੜ੍ਹਾਈ ਕਰਨੀ ਉਹਦੇ ਵਾਸਤੇ ਪ੍ਰੋਟੈਸਟ ਕਰਨਾ ਪਿਆ।
ਦੇਖੋ, ਬਿਲਕੁਲ ਵੀਰੇ, ਤੁਹਾਡੀ ਜਿਹੜੀ ਗੱਲਬਾਤ ਬਿਲਕੁਲ ਸਹੀ ਆ। ਵੈਸੇ ਹੀ ਪੰਜਾਬ ਦੇ ਵਿੱਚ ਬਿਨਾਂ ਸੰਘਰਸ਼ ਤੋਂ ਅੱਜ ਕੱਲ੍ਹ ਕੁਝ ਨਹੀਂ ਮਿਲ ਰਿਹਾ, ਕੁਝ ਵੀ ਨਹੀਂ। ਜੇ ਤਾਂ ਤੁਸੀਂ ਆਪਣੀਆਂ ਫਸਲਾਂ ਦੀ ਗੱਲ ਕਰ ਲਓ, ਚਾਹੇ ਸਾਡੀਆਂ ਨਸਲਾਂ ਦੀ ਗੱਲ ਕਰ ਲਓ, ਸਾਡੇ ਨੌਜਵਾਨ ਪੜ੍ਹ ਪੜ੍ਹ ਕੇ ਬੇਰੁਜ਼ਗਾਰ ਹੋਏ ਹੋ ਆ। ਇਸ ਵੇਲੇ ਸਾਡੇ ਨੌਜਵਾਨਾਂ ਦੇ ਕੋਲ ਡਿਗਰੀਆਂ ਹੈਗੀਆਂ, ਲੇਕਿਨ ਰੁਜ਼ਗਾਰ ਨਹੀਂ ਹੈਗਾ। ਤੇ ਅੱਜ ਸਾਡੀ ਯੂਨੀਵਰਸਿਟੀ ਦੇ ਵਿੱਚ, ਜਿੱਥੇ ਅਸੀਂ ਮਾਣ ਦੇ ਨਾਲ ਆਣ ਕੇ ਚੰਡੀਗੜ੍ਹ ਦੇ ਵਿੱਚ ਕਹਿੰਦੇ ਸੀ ਸਾਡੀ ਪੰਜਾਬ ਦੀ ਯੂਨੀਵਰਸਿਟੀ ਆ, ਤੇ ਅੱਜ ਦੇਖੋ ਸਾਡੀ ਪੰਜਾਬ ਦੀ ਯੂਨੀਵਰਸਿਟੀ ਸਾਤੋਂ ਖੋਹਣ ਦੀਆਂ ਤਿਆਰੀਆਂ ਕਰ ਰਹੇ ਆ।
ਦਾਅਵਾ ਮੰਨਦੇ ਹੋ ਤੁਸੀਂ ਪੰਜਾਬ ਯੂਨੀਵਰਸਿਟੀ, ਜਿਵੇਂ ਅੰਦਰ ਨੌਜਵਾਨ ਅਸ਼ਮੀਤ ਆ ਜਿਹੜਾ ਇਸ ਟਾਈਮ ਦੇ ਉੱਤੇ ਸੱਥ ਵੱਲੋਂ ਆਪਣੀ ਸੇਵਾ ਨਿਭਾ ਰਿਹਾ, ਉਹਦੀ ਇੱਕ ਵੀਡੀਓ ਵਾਇਰਲ ਹੋਈ, ਕਹਿੰਦੇ ਕਿ ਸਾਡਾ ਤਾਂ ਦਾਅਵਾ ਵਾ ਇਹਦੇ ਉੱਤੇ, ਸਾਡੇ ਪਿੰਡ ਉਜਾੜਾ, ਕਿਉਂਕਿ ਸਾਰੇ ਜਾਣਦੇ ਆ ਕਿ ਪੰਜਾਬ ਤੋਂ ਬਾਅਦ ਦੇ ਵਿੱਚ ਆਪਾਂ ਚੰਡੀਗੜ੍ਹ ਦੀ ਗੱਲ ਕਰਦੇ ਆ ਤੇ ਸਾਡੇ ਪੰਜਾਬ ਦੇ ਪਿੰਡ ਉਜਾੜ ਕੇ ਚੰਡੀਗੜ੍ਹ ਬਣਿਆ ਸੀ, ਪਰ ਇਹਨੂੰ ਹਥਿਆਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ।
ਬਿਲਕੁਲ ਜੀ, ਬਿਲਕੁਲ। ਇਹ ਸਾਰਾ ਸਾਡਾ ਆਪਣਾ ਪੰਜਾਬ ਹੀ ਆ ਜੀ, ਚੰਡੀਗੜ੍ਹ ਪੰਜਾਬ 'ਚ ਹੀ ਵਸਿਆ ਆ, ਤੇ ਅੱਜ ਇਹ ਪੰਜਾਬ ਨੂੰ ਹੀ ਉਜਾੜਨ ਦੀਆਂ ਤਿਆਰੀਆਂ ਕਰ ਰਹੇ ਆ। ਇਹ ਮੈਂ ਕਹਿੰਦਾ ਪੂਰੇ ਪੰਜਾਬ ਅੱਜ ਇੱਥੇ ਇਕੱਠਾ ਹੋ ਰਿਹਾ 10 ਤਰੀਕ ਦਾ। ਸਰਕਾਰ ਜਿਹੜੀ ਆ ਘਬਰਾ ਗਈ ਬਿਲਕੁਲ। ਸਾਰੇ ਪਾਸੇ ਉਹਨਾਂ ਨੇ ਦੇਖੋ ਰੋਡਾਂ ਦੇ ਉੱਤੇ ਬੈਰੀਕੇਡ ਲਾ ਕੇ ਕਿਸੇ ਵੀ ਅੰਦਰ ਐਂਟਰ ਨਹੀਂ ਹੋਣ ਦੇਣ ਡਏ। ਲੇਕਿਨ ਦੇਖੋ ਕਾਫੀ ਨੌਜਵਾਨ ਜਿਹੜੇ ਆ ਇੰਨਾ ਠਾਠਾਂ ਦੇ ਨਾਲ ਆਉਣ ਡਏ, ਉਹਨਾਂ ਨੂੰ ਪਤਾ ਕਿ ਜੇ ਅੱਜ ਯੂਨੀਵਰਸਿਟੀ ਦੇ ਵਿੱਚ ਅਸੀਂ ਇਕੱਠੇ ਨਾ ਹੋਏ ਤੇ ਸਰਕਾਰ ਅੱਜ ਸਾਡੀ ਯੂਨੀਵਰਸਿਟੀ ਨੂੰ ਪਈ ਆ, ਕੱਲ੍ਹ ਨੂੰ ਕਿਸੇ ਹੋਰ ਪਾਸੇ ਵੀ ਜਾਊਗੀ। ਇਹ ਤੋਂ ਪਹਿਲਾਂ ਸਾਰੇ ਨੌਜਵਾਨ ਇਕੱਠੇ ਹੋ ਗਏ ਆ, ਕਿਸਾਨ ਜਥੇਬੰਦੀਆਂ ਇਕੱਠੀਆਂ ਹੋਣ ਡਈਆਂ ਆ। ਕਿਸੇ ਵੀ ਕੀਮਤ ਦੇ ਵਿੱਚ ਇਹ ਜਿਹੜੀਆਂ ਸਰਕਾਰਾਂ, ਅਸੀਂ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਣਾ।
ਨੌਜਵਾਨੀ ਭਵਿੱਖ ਵੀ ਖਤਰੇ 'ਚ ਆ ਨਾ, ਹੁਣ ਨੌਜਵਾਨ ਕਰਨ ਵੀ ਕੀ? ਜਦੋਂ ਭਵਿੱਖ ਹੀ ਖਤਰੇ ਦੇ ਵਿੱਚ ਹੋਵੇ ਤਾਂ ਭਵਿੱਖ ਵਾਸਤੇ ਫਿਰ ਲੜਾਈ ਲੜਨੀ ਪੈਂਦੀ।
ਬਿਲਕੁਲ ਜੀ, ਬਿਲਕੁਲ। ਜੇ ਅੱਜ ਅਸੀਂ ਪੜ੍ਹ ਲਿਖ ਕੇ ਇੱਥੇ ਤੱਕ ਪਹੁੰਚੇ ਹਾਂ ਤੇ ਸਾਨੂੰ ਡਿਗਰੀ ਲੈਣ ਵਾਸਤੇ ਜਿਸ ਤਰੀਕੇ ਨਾਲ ਇਹਨਾਂ ਨੇ ਕੀਤਾ, ਕਿੱਥੇ ਧੱਕੇ ਖਾਵਾਂਗੇ ਅਸੀਂ? ਇਹ ਸਾਨੂੰ ਧੱਕੇ ਦੇਖੋ ਅੱਜ ਵੀਰੇ ਸਾਡੇ ਗਲ ਤੱਕ ਆ ਗਏ ਆ। ਤੇ ਸਾਡੇ ਪੰਜਾਬ ਵਾਸੀਆਂ ਨੂੰ ਹਰੇਕ ਨੂੰ ਸੋਚਣਾ ਪੈਣਾ ਵੀ ਮੂੰਹ 'ਚ ਘੁੰਗਣੀਆਂ ਪਾ ਕੇ ਬਹਿਣ ਨਾਲੋਂ ਸੰਘਰਸ਼ਾਂ ਦੇ ਵਿੱਚ ਆਓ, ਇੱਥੇ ਆਣ ਕੇ ਆਪਣੀ ਪੰਜਾਬ ਦੀ ਆਵਾਜ਼ ਚੱਕੋ। ਜੇ ਚੰਡੀਗੜ੍ਹ ਸਾਡਾ ਆ ਤੇ ਸਾਨੂੰ ਲੈਣਾ ਚਾਹੀਦਾ। ਘਰ ਬੈਠ ਕੇ ਫੋਨਾਂ ਤੇ ਬਹਿ ਕੇ ਕੁਝ ਨਹੀਂ ਮਿਲਣਾ, ਸੰਘਰਸ਼ਾਂ ਦੇ ਵਿੱਚ ਵੀਰ ਆਉਣਾ ਪੈਣਾ। ਹਰੇਕ ਪੱਖੋਂ ਆਪਾਂ ਤਿੰਨ ਕਾਲੇ ਕਾਨੂੰਨਾਂ ਲਈ ਵੀ ਲੜੇ, ਅੱਜ ਸਾਡੇ ਬੰਦੀ ਸਿੰਘਾਂ ਲਈ ਵੀ ਅਸੀਂ ਲੜ ਰਹੇ ਹਾਂ। ਗੁਰੂ ਮਹਾਰਾਜ ਦੀਆਂ ਜਿਹੜੀਆਂ ਹਰੇਕ ਜਗ੍ਹਾ ਬੇਅਦਬੀਆਂ ਹੋਣ ਡਈਆਂ, ਭਾਈ ਗੁਰਜੀਤ ਸਿੰਘ ਟਾਵਰ ਤੇ ਚੜ੍ਹਿਆ, ਦੇਖੋ ਉਹਨੂੰ 1 ਸਾਲ ਤੋਂ ਉੱਪਰ ਸਾਲ ਹੋ ਗਏ ਉੱਤੇ ਬੈਠੇ ਨੂੰ ਟਾਵਰ ਤੇ ਹੋ ਗਿਆ। ਭੁੱਖਾ ਭਾਣਾ ਦੇਖੋ, ਠੰਡ ਗਰਮੀ ਹਰੇਕ ਕੁਝ ਝੱਲ ਰਿਹਾ ਯਾਰ, ਸਾਰਾ ਕੁਝ ਸੰਘਰਸ਼ ਕਰਕੇ ਹੀ ਸਾਨੂੰ ਮਿਲਣਾ। ਤੇ ਜਿਹੜੀ ਆ ਹੱਦ ਹੋ ਗਈ ਹੈ ਸਰਕਾਰਾਂ ਦੀ, ਉਹਨਾਂ ਨੂੰ ਮੈਂ ਇਹ ਵਾਰਨਿੰਗ ਦੇ ਰਿਹਾ ਆ ਕਿ ਤੁਸੀਂ ਪੰਜਾਬ ਨੂੰ ਪੰਜਾਬ ਰਹਿਣ ਦਿਓ, ਪੰਜਾਬ ਨੂੰ ਬਗਾਵਤ ਵੱਲ ਨਾ ਲੈ ਕੇ ਜਾਓ।
ਜੀਰਾ ਸ਼ਰਾਬ ਫੈਕਟਰੀ ਜਿਹਨੂੰ ਬੰਦ ਕਰਾਉਣ ਵਾਸਤੇ ਵੀ ਸੰਘਰਸ਼ ਕਰਨਾ ਪਿਆ ਤੇ ਕਈ ਸਮੇਂ ਤੋਂ ਸੰਘਰਸ਼ ਚੱਲ ਰਿਹਾ ਵਾ। ਜਿਹੜੀ ਮੌਤ ਵੰਡ ਰਹੀ ਹੈ ਚੀਜ਼, ਜੋ ਉਹਦੇ ਵਾਸਤੇ ਵੀ ਸੰਘਰਸ਼ ਕਰਨਾ ਪੈਂਦਾ ਕਿ ਸਾਡੀ ਜਵਾਨੀ ਬਚਾਉਣ ਵਾਸਤੇ ਵੱਖਰੀ ਗੱਲ ਆ, ਜਿਹੜੀ ਵੈਸੇ ਮੌਤ ਵੰਡ ਰਹੀ ਜਿਹਨੇ ਥੱਲੜਾ ਪਾਣੀ ਗੰਧਲਾ ਕਰਤਾ। ਹਰ ਇੱਕ ਕੰਮ ਤੁਹਾਡੀ ਕਹਿਣ ਦਾ ਮਤਲਬ ਕਿ ਸੰਘਰਸ਼ ਨਾਲ ਕੀਤਾ ਜਾ ਰਿਹਾ। ਅੱਛਾ, ਜਦੋਂ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਸੀ ਦਿੱਲੀ ਦੇ ਵਿੱਚ, ਬਾਬਾ ਚਰਚਾ ਚੱਲ ਰਿਹਾ ਕੰਮ ਕਿ ਉਦੋਂ ਤੇ ਸਾਰੇ ਵਿਧਾਇਕ ਉੱਥੇ ਪਹੁੰਚ ਜਾਂਦੇ ਆ, ਅੱਜ ਨਹੀਂ ਕੋਈ ਦਿਖਾਈ ਦਿੱਤਾ, ਅੱਜ ਤਾਂ ਕਾਰਨ ਕੀ ਲੱਗਦਾ?
ਬਿਲਕੁਲ ਬਿਲਕੁਲ ਤਰਾਸਦੀ ਆ। ਅੱਜ ਜਿੰਨੇ ਵੀ ਪੰਜਾਬ ਦੇ ਐਮਐਲਏ ਆ, 92 ਦੇ 92 ਸਾਡੇ ਕਾਂਗਰਸ ਵਾਲੇ, ਅਕਾਲੀ ਵਾਲੇ, ਕਿਉਂਕਿ ਉਹਨਾਂ ਯੂਨੀਵਰਸਿਟੀ ਨਾਲ ਪਿਆਰ ਨਹੀਂ ਹੈਗਾ। ਅੱਜ ਸਾਰਿਆਂ ਤੋਂ ਪਹਿਲਾਂ ਇੱਥੇ ਅੱਜ ਉਹ ਬੰਦੇ ਆਏ ਹੋ ਆ ਜਿਹੜੇ ਬੰਦੇ ਆਪਣੀਆਂ ਦਿਹਾੜੀਆਂ, ਆਪਣੀਆਂ ਨੌਕਰੀਆਂ ਛੱਡ ਕੇ ਇੱਥੇ ਪਹੁੰਚੇ ਆ, ਤੇ ਉਹ ਜਿਹੜੇ ਸੱਤਾ 'ਚ ਬੈਠੇ ਹੋ ਆ, ਉਹ ਅੱਜ ਸੱਤਾ ਦੀਆਂ ਗੱਲਾਂ ਕਰਨ ਡਏ। ਉਹਨਾਂ ਨੂੰ ਇਹ ਬੱਚਿਆਂ ਦੇ ਨਾਲ, ਆਉਣ ਵਾਲੇ ਭਵਿੱਖ ਦੇ ਨਾਲ ਨਹੀਂ ਉਹਨਾਂ ਨੂੰ ਹੈਗਾ ਵੀ ਜੇ ਸਾਡੀ ਯੂਨੀਵਰਸਿਟੀ ਬੰਦ ਹੁੰਦੀ ਆ, ਸਾਡੇ ਬੱਚੇ ਅਗਾਂਹ ਕਿੱਥੇ ਜਾਣਗੇ, ਉਹ ਕਿੱਥੋਂ ਡਿਗਰੀਆਂ ਲੈਣਗੇ। ਇਸ ਕਰਕੇ ਸਾਰੇ ਪੰਜਾਬ ਨੂੰ ਜਿਹੜੇ ਰਾਜਨੀਤਿਕ ਬੰਦੇ ਇੱਥੇ ਰਾਜ ਕਰਨਾ ਚਾਹੁੰਦੇ ਨਾ, ਉਹਨਾਂ ਨੂੰ ਪਹਿਲਾਂ ਇਹ ਕਾਬਜ ਹੋਣਾ ਚਾਹੀਦਾ ਕਿ ਇਹ ਪੰਜਾਬ ਸਾਡਾ ਸੀ, ਇਸ ਪੰਜਾਬ ਦੇ ਵਿੱਚ ਵਸਨੀਕ ਆ, ਇੱਥੇ ਦੀ ਸਾਨੂੰ ਗੱਲ ਕਰਨੀ ਪੈਣੀ ਆ।
ਸੱਤਾ ਧਿਰ ਤੇ ਵੀ ਤੰਜ ਕੱਸੇ ਜਾ ਰਹੇ ਆ ਕਿ ਸੱਤਾ ਧਿਰ ਨੇ ਕੋਈ ਚੰਗੀ ਭੂਮਿਕਾ ਨਹੀਂ ਨਿਭਾਈ। ਜੇ ਨੋਟੀਫਿਕੇਸ਼ਨ ਰੱਦ ਹੋਣ ਦਾ ਹੋਇਆ ਵੱਖਰੀ ਗੱਲ ਆ, ਉਹ ਨੌਜਵਾਨੀ ਨੇ ਰੱਦ ਕਰਵਾਇਆ ਹਨਾ, ਪਰ ਸੱਤਾ ਧਿਰ ਦੀ ਕੋਈ ਚੰਗੀ ਭੂਮਿਕਾ ਨਹੀਂ ਸੀ ਇਹਦੇ ਵਿੱਚ।
ਭਾਜੀ, ਅੱਜ 5-7 ਦਿਨ ਹੋ ਗਏ ਸਾਡੇ ਨੌਜਵਾਨਾਂ ਨੂੰ ਅੰਦਰ ਬੈਠਿਆਂ ਨੂੰ। ਰਾਤ ਦੇ ਵੀ 500-700 ਨੌਜਵਾਨ ਸਾਡਾ ਅੰਦਰ ਹੈ, ਜਿਹੜਾ ਗੇਟ ਆਲੇ ਦੁਆਲੇ ਬੰਦ ਕਰਕੇ ਅੰਦਰ ਡੱਕੇ ਹੋ ਆ। ਇਹ ਉਹਨਾਂ ਦੀ ਦੇਣ ਆ। ਤੇ ਜੇ ਕੋਈ ਅੱਜ ਆਣ ਕੇ ਮੇਰੇ ਵਰਗਾ ਕੈਮਰੇ ਦੇ ਮੂਹਰੇ ਕਹਿ ਦੇਵੇ ਵੀ ਹਾਂ ਜੀ ਮੈਂ ਕਰਾ ਕੇ ਚੱਲਾਂ, ਨਹੀਂ ਵੀਰ, ਜਿਹੜੇ ਅੰਦਰ ਬੈਠੇ ਆ ਉਹਨਾਂ ਨੇ ਚਿਣਗ ਜਗਾਈ, ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਲਈ ਜਿਹੜੇ ਸਾਡੇ ਨੌਜਵਾਨ ਇੱਥੋਂ ਪੜ੍ਹ ਕੇ ਜਾਣਗੇ, ਚੰਗੀਆਂ ਡਿਗਰੀਆਂ ਲੈਣਗੇ, ਉਹ ਖੇਤੀਬਾੜੀ ਨੂੰ ਚੰਗੀ ਪੱਧਰ ਤੇ ਲੈ ਕੇ ਜਾਣਗੇ। ਉਹ ਇਸ ਇੱਧਰ ਦੀਆਂ ਵੱਡੀਆਂ ਯੂਨੀਵਰਸਿਟੀਆਂ 'ਚੋਂ ਹੀ ਜਾ ਕੇ ਜਿਹੜੇ ਵੱਡੇ ਡਿਗਰੀਆਂ ਲੈ ਕੇ ਜਾਂਦੇ ਆ, ਇਹ ਉਹੀ ਕਰ ਸਕਦੇ ਆ। ਇਸ ਕਰਕੇ ਸਾਰਿਆਂ ਨੂੰ ਹੰਭਲਾ ਮਾਰਨ ਦੀ ਲੋੜ ਹੈ ਕਿ ਅੱਜ 10 ਤਰੀਕ ਦੀ ਕਾਲ ਆ, ਹਰੇਕ ਬੰਦਾ ਇੱਥੇ ਪਹੁੰਚੇ।
ਗੁਰਦੀਪ ਸਿੰਘ ਜੀ, ਇੱਕ ਫੜੋ ਫੜਾਈ ਬੜੀ ਹੋ ਰਹੀ ਆ ਇੱਥੋਂ ਜਦੋਂ ਮੋੜ ਮੁੜਦੇ ਆ ਨਾ ਤਾਂ ਗੱਡੀਆਂ ਲੱਗੀਆਂ ਹੋਈਆਂ ਪ੍ਰਸ਼ਾਸਨ ਦੀਆਂ, ਤੁਸੀਂ ਵੇਖੀਆਂ ਹੋਣਗੀਆਂ ਤਸਵੀਰਾਂ।
ਕਿ ਫੜੋ ਫੜਾਈ ਆ, ਨੌਜਵਾਨਾਂ ਨਾਲ ਜ਼ਬਰਦਸਤੀ ਵੀ ਹੋ ਰਿਹਾ ਵਾ, ਧੱਕੇ ਮਾਰ ਕੇ ਬੱਚਿਆਂ ਨੂੰ ਚੁੱਕਿਆ ਜਾ ਰਿਹਾ। ਪ੍ਰਸ਼ਾਸਨ ਕਹਿ ਰਿਹਾ ਕਿ ਦਫਾ 144 ਲੱਗੀ ਹੋਈ ਆ, ਤੁਹਾਨੂੰ ਇਕੱਠੇ ਨਹੀਂ ਹੋਣ ਦੇਣਾ ਸੀ। ਗੱਲਬਾਤ ਹੋਈ ਸੀ, ਉਹਨਾਂ ਨੂੰ ਪੁੱਛਿਆ ਗਿਆ ਕਿ ਮੈਂ ਕਿਹਾ ਅਨਾਉਂਸ ਕੀਤਾ ਗਿਆ ਕਿ ਇੱਥੇ ਦਫਾ 144 ਲੱਗੀ ਆ, ਧਾਰਾ ਲੱਗੀ ਹੋਈ ਆ, ਪਰ ਕਹਿੰਦੇ ਕਿ ਅਨਾਉਂਸ ਕਰਨਾ ਡੀਐਮ ਸਾਹਿਬ ਦਾ ਆਰਡਰ ਆ ਕਿ ਇੱਥੇ ਕਿਸੇ ਨੂੰ ਇਕੱਠੇ ਨਹੀਂ ਹੋਣ ਦੇਣਾ।
ਬਿਲਕੁਲ ਵੀਰ ਜੀ, ਇੱਥੋਂ ਚਾਰ ਪੰਜ ਬੱਸਾਂ ਜਿਹੜੀਆਂ ਸਵੇਰ ਦੇ ਆ, ਜਿਹਦੇ ਵਿੱਚ ਜਿਹੜਾ ਸਾਡਾ ਲੋਕਲ ਮੀਡੀਆ ਸੀਗਾ, ਉਹਨਾਂ ਨਾਲ ਵੀ ਧੱਕਾ ਕੀਤਾ ਗਿਆ। ਉਹਨਾਂ ਨੂੰ ਚੱਕ ਚੱਕ ਕੇ ਬਜ਼ੁਰਗਾਂ ਤੱਕ ਉਹਨਾਂ ਨੇ ਬੱਸਾਂ ਦੇ ਵਿੱਚ ਸਿੱਟ ਕੇ ਲੈ ਕੇ ਗਏ ਉਹਨਾਂ ਨੂੰ, ਕਿਉਂਕਿ ਉਸ ਟਾਈਮ ਜਿਹੜੀ ਗੇਟ ਤੇ ਗਿਣਤੀ ਬਹੁਤ ਘੱਟ ਸੀਗੀ ਤੇ ਉਸ ਵੇਲੇ ਪੁਲਿਸ ਦਾ ਜਿਹੜਾ ਦਬਾਅ ਚੱਲ ਗਿਆ। ਉਹਨਾਂ ਨੂੰ ਕਿਹਾ ਖੜੇ ਆ, ਬੱਸਾਂ 'ਚ ਬਿਠਾ ਕੇ ਦਿਖਾ ਲਓ ਕਿੱਦਾਂ ਬਿਠਾਲਦੇ ਆ। ਆ ਬੈਠੇ ਆ, ਅਸੀਂ ਜਾਵਾਂਗੇ ਥੋੜੇ ਟਾਈਮ ਤੱਕ, ਗੇਟ ਤੱਕ ਵੀ ਜਾਵਾਂਗੇ, ਗੇਟ ਤੋੜ ਕੇ ਜਾਵਾਂਗੇ ਜ਼ਰੂਰ, 100% ਜਾਵਾਂਗੇ। ਸਾਡੇ ਭਰਾ ਅੰਦਰ ਬੈਠੇ ਹੋ ਆ, ਅਸੀਂ ਉਹਨਾਂ ਨੂੰ ਮਿਲਣਾ ਜਾ ਕੇ, ਉਹਨਾਂ ਦੀਆਂ ਜਿਹੜੀਆਂ ਮੰਗਾਂ ਆ ਉਹ ਅਸੀਂ ਅੰਦਰ ਜਾ ਕੇ ਉਹਨਾਂ ਦੀਆਂ ਸੁਣਾਂਗੇ ਨਾ। ਕਿਹੜੀ ਸਰਕਾਰ ਉਸ ਵੇਲੇ ਆਉਂਦੀ, ਕਿੰਨਾ ਸਾਡੀ ਗੱਲਬਾਤ ਹੁੰਦੀ ਆ। ਅਸੀਂ ਸਿਰਫ ਸਾਰੇ ਵੀਰਾਂ ਦਾ ਪਿੱਛੋਂ ਫੋਨ ਆਉਣ ਡਿਆ ਆ, ਉਹ ਕਹਿੰਦੇ ਅਸੀਂ ਆਉਣ ਡਿਆ, ਥੋੜੀ ਸਬਰ ਕਰੋ। ਹਾਂ, ਇਕੱਠ ਹੋਊਗਾ, ਬਹੁਤ ਵੱਡਾ ਇਕੱਠ ਹੋਊ, ਸਾਰੇ ਆਉਣ ਡਏ ਹੋ, ਇਸ ਕਰਕੇ ਅਸੀਂ ਉਹਨਾਂ ਦਾ ਇੰਤਜ਼ਾਰ ਕਰ ਰਹੇ ਹਾਂ। ਜਦੋਂ ਪਹੁੰਚਣਗੇ ਤੇ ਅਸੀਂ ਜਾਵਾਂਗੇ ਗੇਟ ਤੱਕ, ਸਾਰੇ ਜਾਵਾਂਗੇ ਆਪਾਂ।
1 ਨੰਬਰ ਗੇਟ ਦੀਆਂ ਤਸਵੀਰਾਂ ਆਈਆਂ, ਸ਼ਾਇਦ 1 ਨੰਬਰ ਤੋਂ ਕੁਝ ਆਗੂ ਸਾਹਿਬਾਨ, ਕੁਝ ਮੈਂਬਰ ਜਿਹੜੇ ਵੀਰ ਆ ਅੰਦਰ ਵੜ ਚੁੱਕੇ।
ਬਿਲਕੁਲ, ਦੇਖੋ ਇੱਥੇ ਜਿੰਨੇ ਵੀ ਗੇਟ ਹੈਗੇ ਆ, 1, 2, 3, ਸਾਰੇ ਗੇਟਾਂ ਦੇ ਉੱਤੇ, ਕਿਉਂਕਿ ਇੱਥੇ ਤੇ ਜਿਹੜਾ ਨੈਟ ਨੁੱਟ ਬਿਲਾ ਸਹੀ ਤਰੀਕੇ ਨਾਲ ਨਹੀਂ ਚੱਲਦਾ, ਉਹ ਜਿਹੜੇ ਵੀ ਨੌਜਵਾਨ ਜਿੱਥੇ ਜ਼ਿਆਦਾ ਦਬਾਅ ਪੈਂਦਾ ਉਧਰ ਨੂੰ ਚੱਲ ਜਾਂਦੇ ਆ। ਇੱਥੇ ਹੁਣ ਅਸੀਂ 2 ਨੰਬਰ ਗੇਟ ਦੇ ਸਾਹਮਣੇ ਜਿੱਥੇ ਦੀ ਕਾਲ ਸੀ ਉੱਥੇ ਖੜੇ ਆ। ਕਾਫੀ ਇਕੱਠ, ਹਜ਼ਾਰਾਂ ਦੇ ਹਿਸਾਬ ਨਾਲ ਨੌਜਵਾਨ ਖੜਾ ਹੋ ਗਿਆ, ਲੇਕਿਨ ਅਜੇ ਕਾਫੀ ਜਿਹੜੇ ਆ ਆਗੂ ਆ ਰਹੇ ਆ, ਉਹਨਾਂ ਦਾ ਮੈਸੇਜ ਆ ਰਿਹਾ ਕਿ ਅਸੀਂ ਤੁਹਾਡੇ ਕੋਲ ਪਹੁੰਚ ਰਹੇ ਆ, ਥੋੜ੍ਹਾ ਜਿਹਾ ਵੇਟ ਕਰ ਲਓ, ਸਾਡੀ ਵੀ ਵੇਟ ਕਰ ਲਓ। ਇਸ ਕਰਕੇ ਜਿਹੜਾ ਇੱਕ ਵਾਰੀ ਅੰਦਰ ਚਲ ਜਾਂਦਾ ਹਮਲਾ ਮਾਰ ਕੇ, ਉਹ ਮੁੜ ਕੇ ਫੇਰ ਦੁਬਾਰਾ ਗੇਟ ਲਾਉਂਦੇ। 1 ਨੰਬਰ ਤੇ ਵੀ ਇਦਾਂ ਹੀ ਹੋਇਆ, ਉੱਥੇ ਕੁਝ ਜਿਹੜੇ ਸਾਡੇ ਜਥੇਬੰਦੀਆਂ ਅੰਦਰ ਚਲ ਗਈਆਂ, ਉਹ ਗੇਟ ਫੇਰ ਬੰਦ ਕਰ ਦਿੱਤਾ ਉਹਨਾਂ ਨੇ। ਇਸ ਕਰਕੇ ਹੁਣ ਆਪਾਂ ਪੂਰਾ ਇਕੱਠ ਕਰਕੇ ਫਿਰ ਆਪਾਂ ਗੇਟ।
ਇਹ ਹੁਣ ਰਣਨੀਤੀ ਤੁਹਾਡੀ ਹੈ ਕਿ ਇਕੱਠ ਹੋਊਗਾ ਇੱਥੇ, ਫਿਰ ਇਕੱਠੇ ਅੱਗੇ ਪਾਸੇ ਵਧੋਗੇ?
ਨਹੀਂ, ਦੇਖੋ, ਇਹ ਰਣਨੀਤੀ ਜਦੋਂ ਸੰਘਰਸ਼ ਹੋਵੇ ਨਾ, ਇਹ ਸਾਰਿਆਂ ਦਾ ਸਾਂਝਾ ਹੁੰਦਾ। ਇੱਥੇ ਰਣਨੀਤੀ ਹੁੰਦੀ ਆ ਵੀ ਜਿਹੜਾ ਬੰਦਾ ਅੱਗੇ ਲੱਗ ਗਿਆ ਉਹਦੀ ਰਣਨੀਤੀ ਆ, ਲੇਕਿਨ ਇੱਥੇ ਸਾਰਿਆਂ ਨਾਲ ਰਲ ਮਿਲ ਕੇ, ਸਾਰਿਆਂ ਨਾਲ ਵਿਚਾਰ ਕਰਕੇ ਜਿੱਦਾਂ ਵੀ ਹੋਊਗਾ, ਲੇਕਿਨ ਇਹ ਆ ਕਿ ਅਸੀਂ ਅੰਦਰ 100% ਜਾਵਾਂਗੇ।
ਸਰਦਾਰ ਗੁਰਦੀਪ ਸਿੰਘ ਸਾਡੇ ਨਾਲ ਸੀ, ਉਹਨਾਂ ਕਿਹਾ ਕਿ ਅਸੀਂ ਅੰਦਰਲੇ ਪਾਸੇ ਜਾਵਾਂਗੇ। ਕਿਸਾਨ ਆਗੂ ਵੀ ਆ, ਪੰਥਕ ਸਫਾਂ ਦੇ ਵਿੱਚ ਪਿਆਰ ਰੱਖਣ ਵਾਲੇ ਵੀਰ ਆ, ਤੇ ਤਸਵੀਰ ਤੁਹਾਨੂੰ ਵੀ ਦਿਖਾ ਦਿੰਨੇ ਆ। ਨੌਜਵਾਨੀ ਉਮੜ ਚੁੱਕੀ ਹੈ ਇਸ ਟਾਈਮ ਦੇ ਉੱਤੇ, ਜਨ ਸੈਲਾਬ ਤੁਸੀਂ ਵੇਖ ਸਕਦੇ ਹੋ। ਚਾਰ ਚੁਫੇਰੇ ਦੀਆਂ ਤਸਵੀਰਾਂ ਇੱਕ ਵਾਰੀ ਦਿਖਾ ਦਿਓ। ਮੈਂ ਗੁਰਮੀਤ ਨੂੰ ਕਹੂੰਗਾ ਕਿ ਦੂਰ ਤੱਕ ਇੱਕ ਵਾਰੀ ਕੈਮਰੇ ਦੀ ਅੱਖ ਨਾਲ ਦਿਖਾਲ ਦਿਓ ਕਿ ਇਹ ਨੌਜਵਾਨ ਇੱਥੇ ਪਹੁੰਚੇ ਹੋਏ ਆ ਤੇ ਅਗਲੇ ਪਾਸੇ ਵਧਣ ਦੀ ਕੋਸ਼ਿਸ਼। ਕਹਿੰਦੇ ਕਿ ਥੋੜਾ ਜਿਹਾ ਸਮਾਂ ਰੋਕ ਲਓ, ਕਹਿੰਦੇ ਅਗਲੇ ਪਾਸੇ ਵਧਾਂਗੇ ਵੀ। ਕੁਝ ਸਾਥੀ ਪਹੁੰਚ ਚੁੱਕੇ ਆ, ਕੁਝ ਪਹੁੰਚਣ ਵਾਲੇ ਆ। ਜਦੋਂ ਵੀ ਅਗਲੇ ਪਾਸੇ ਪਹੁੰਚ ਜਾਂਦੇ ਆ ਤੇ ਅਸੀਂ ਅਗਲੀ ਰਣਨੀਤੀ ਫੇਰ ਉਲੀਕਾਂਗੇ। ਇਹ ਨੌਜਵਾਨ ਆ, ਇਹ ਠਾਠਾਂ ਮਾਰਦਾ ਇਕੱਠ ਪੰਜਾਬ ਦੀ ਨੌਜਵਾਨੀ ਦਾ ਇੱਥੇ ਪਹੁੰਚਿਆ ਹੋਇਆ ਵਾ। 10 ਤਰੀਕ ਦੀ ਕਾਲ ਸੀ, ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੀ ਗੱਲ ਕੀਤੀ ਜਾ ਰਹੀ ਆ, ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੀ ਗੱਲ ਕੀਤੀ ਜਾ ਰਹੀ ਆ। ਨੋਟੀਫਿਕੇਸ਼ਨ ਰੱਦ ਹੋਣ ਦੀਆਂ ਗੱਲਾਂ ਹੋਈਆਂ, ਪਰ ਉਸ ਤੋਂ ਬਾਅਦ ਦੇ ਵਿੱਚ ਇੱਕ ਮੇਨ ਮਸਲਾ ਸੀ, ਕਹਿੰਦੇ ਕਿ ਸੈਨੇਟ ਦੀਆਂ ਚੋਣਾਂ ਹੋਣੀਆਂ ਚਾਹੀਦੀਆਂ, ਜੋ ਨੌਜਵਾਨਾਂ ਨੇ ਮੰਗ ਰੱਖੀ ਆ ਕਿ ਸੈਨੇਟ ਦੀਆਂ ਚੋਣਾਂ ਹੋਣੀਆਂ ਚਾਹੀਦੀਆਂ। ਜੇ ਚੋਣਾਂ ਦਾ ਐਲਾਨ ਹੋਊਗਾ ਤੇ ਅਸੀਂ ਸੰਘਰਸ਼ ਦੀ ਰੂਪਰੇਖਾ ਫਿਰ ਦੱਸਾਂਗੇ ਕੀ ਬਣ ਸਕਦੀ ਆ। ਵੇਖਦੇ ਹਾਂ ਸੈਨੇਟ ਦੀਆਂ ਚੋਣਾਂ ਦਾ ਐਲਾਨ ਹੁੰਦਾ, ਕਿਉਂਕਿ ਥੋੜੀ ਦੇਰ ਪਹਿਲੋਂ ਇੱਕ ਪੰਜਾਬ ਯੂਨੀਵਰਸਿਟੀ ਦੇ ਪੇਜ ਤੇ ਜ਼ਰੂਰ ਪੋਸਟ ਪੈ ਚੁੱਕੀ ਆ ਕਿ ਸ਼ਾਇਦ ਸੈਨੇਟ ਦੇ ਚੋਣਾਂ ਦਾ ਐਲਾਨ ਵੀ ਛੇਤੀ ਕਰਤਾ ਜਾਊਗਾ। ਕੀ ਉਹ ਸੱਚਾਈ ਆ ਕਿ ਜਾਂ ਕੇਵਲ ਜੇ ਪ੍ਰਾਪੋਗੰਡਾ ਵਾ ਜਾਂ ਇਹ ਧਰਨਾ ਹਟਾਉਣ ਦੀਆਂ ਕੋਸ਼ਿਸ਼ਾਂ ਹੀ ਆ, ਇਹ ਤਾਂ ਸਮਾਂ ਹੀ ਦੱਸੂਗਾ। ਪਰ ਜੋ ਨੌਜਵਾਨ ਪੀੜ੍ਹੀ ਆ, ਉਹ ਜ਼ਰੂਰ ਇਸ ਟਾਈਮ ਤੇ ਖੜੇ ਹੈਗੇ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਚਾਰ ਚੁਫੇਰੇ ਹਰ ਇੱਕ ਤਰ੍ਹਾਂ ਵੀਰੇ ਇੱਕ ਗੀਤ ਰਾਹੀਂ ਦੱਸ ਰਹੇ ਆ, ਉਹ ਇਸ ਧਰਨੇ ਬਾਰੇ ਦੱਸ ਰਹੇ ਆ, ਜੋ ਪੰਜਾਬ ਦੀ ਰਾਜਨੀਤਿਕ ਸਫਾਂ 'ਚ ਹੋ ਰਿਹਾ, ਜੋ ਖਾਸ ਕਰਕੇ ਕੇਂਦਰ ਸਰਕਾਰ ਪੰਜਾਬ ਨਾਲ ਕਰ ਰਹੀ ਆ, ਉਹਦੇ ਬਾਰੇ ਇਹ ਨੌਜਵਾਨ ਆਪਣੀ ਕਵਿਤਾ ਰਾਹੀਂ ਵੀ ਪੇਸ਼ ਕਰ ਰਹੇ ਆ।